ਗੱਡੀ ਰੋਕ ਖੜੀ ਕਰੇਗਾ ਚਲਾਣ ਹੋਊਗਾ ਪੈਸੇ ਆਦਾ ਯਾਰਾਂ ਨੂੰ ਨੁਕਸਾਨ ਹੋਊਗਾ ਐਂਬੂਲੈਂਸ ਨੂੰ ਵੀ ਯਾਰੋ ਰਾਸਤਾ ਦਿਓ ਫਾਇਰ ਬ੍ਰਿਗੇਡ ਨੂੰ ਵੀ ਲੰਘਣ ਦਿਓ ਹਲਮਤ ਸਰਾ ਉਤੇ ਪਾ ਕੇ ਰੱਖੋ ਸੀਟ ਬੈਲਟਾਂ ਵੀ ਲਗਾ ਕੇ ਰੱਖੋ ਟ੍ਰੈਫਿਕ ਦੇ ਰੂਲ ਯਾਰੋ ਫਾਲੋ ਕਰ ਲੋ ਲਾਈਫ ਆਪਣੀ ਨੂੰ ਯਾਰੋ ਸੇਫ ਕਰ ਲੋ ਆਰ ਸੀ ਲਾਇਸੈਂਸ ਯਾਰੋ ਕੋਲ ਰੱਖਿਓ ਚੋਰੀ ਕਿਸੇ ਦਾ ਨਾ ਯਾਰੋ ਬਾਈਕ ਚੱਕਿਓ ਬੀਮਾ ਪਰਦੂਚ ਨੇ ਨਲੰਘਣ ਦਿਓ ਬੱਚਿਆਂ ਨੂੰ ਬਾਈਕ ਹੌਲੀ ਚੌਣ ਲਈ ਕਹੋ ਗੱਡੀ ਚਾਲੀ ਦੀ ਸਪੀਡ ਤੇ ਚਲਾਓ ਜੀ ਤੇਜੀ ਵਿੱਚ ਗੱਡੀ ਕਦੇ ਨਾ ਪਧਾਓ ਜੀ ਘਾਰੇ ਵਿੱਚ ਬੱਚੇ ਤੋਂ ਵੀ ਵੇਟ ਕਰਦੇ ਤੁਸੀਂ ਫੇਰ ਤੇਜੀ ਦੱਸੋ ਕਾਢੀ ਕਰਦੇ ਮੁਕਦੀ ਹੈ ਗੱਲ ਯਾਰੋ ਇਹ ਮਕਾਉਣੀਆਂ ਹਾਈਵੇ ਤੇ ਗੱਡੀ 60 ਤੇ ਚਲਾਉਣੀਆਂ ਬੱਚਾ ਵਾਲੇ ਵੀਰਾਂ ਨੂੰ ਵੀ ਬੇਨਤੀ ਆ ਕੇ ਪਬਲਿਕ ਲੰਘਣੇ ਲਈ ਰੋਸਤਾ ਦਿਓ ਉਲਸ ਨੂੰ ਯਾਰੋ ਕਦੇ ਮਾਰਾ ਨਾ ਕਹੋ ਪਰ ਚਾਚ ਨੇ ਤਾਂ ਸਦਾ ਸਾਥ ਕੀਦੇਓ ਉਲਸ ਨੂੰ ਯਾਰੋ ਕਦੇ ਮਾਰਾ ਨਾ ਕਹੋ ਪਰ ਚਾਚ ਨੇ ਤਾਂ ਸਦਾ ਸਾਥ ਕੀਦੇਓ ਹੋਰ ਉੱਲਾ ਨੂੰ ਕੋਈ ਮਤ ਨਜ਼ਰ ਨਹੀਂ ਰੱਖਦਾ ਜੀ ਇਸ ਕਰਕੇ ਉਹਨਾਂ ਨੂੰ ਜਿਹੜੀ ਨਵੀਂ ਜਨਰੇਸ਼ਨ ਆ ਜਿਹੜੀ ਸਪੀਡ ਦੇ ਨਾਲ ਆ ਅੱਜਕੱਲ ਕਾਫੀ ਦਰਦਨਾਕ ਮੌਤਾ ਹੋ ਰਹੀਆਂ ਐ ਜਿਹੜਾ ਸਿੱਧੂ ਮੂਸੇਵਾਲਾ ਸੀ ਉਹ ਜਿਹੜਾ ਨੌਜਵਾਨ ਪੀੜੀ ਤੋਂ ਬਹੁਤ ਜ਼ਿਆਦਾ ਸੌਂਦੀ ਸੀ ਇਸ ਕਰਕੇ ਬੋਲਦੀ 295 ਦੀ ਤਰ੍ਹਾਂ ਜਿਹਨੂੰ ਮੱਦੇਨਜ਼ਰ ਰੱਖਦੇ ਹੋਏ ਜੀ ਮੈਂ ਇਹ ਟ੍ਰੈਫਿਕ ਰੂਲਾ ਦਾ ਜਿਹੜਾ ਸੌਂਗ ਆ ਜੀ ਇਹਨੂੰ ਜੋੜਿਆ ਜੀ ਆਹਨ ਪੀੜੀ ਆ ਉਹ ਗੱਡੀ ਬਹੁਤ ਜ਼ਿਆਦਾ ਹਾਈਵੇ ਤੇ ਸਪੀਡ ਨਾਲ ਚਲਾ ਰਹੀ ਆ ਜੀ ਤੇ ਔਰ ਉੱਲਾ ਨੂੰ ਕੋਈ ਮਤੇ ਨਜ਼ਰ ਨਹੀਂ ਰੱਖਦਾ ਜੀ ਇਸ ਕਰਕੇ ਉਹਨਾਂ ਨੂੰ ਜਿਹੜੀ ਨਵੀਂ ਜਨਰੇਸ਼ਨ ਆ ਜਿਹੜੀ ਸਪੀਡ ਦੇ ਨਾਲ ਆ ਅੱਜਕੱਲ ਕਾਫੀ ਦਰਦਨਾਕ ਮੌਤਾਂ ਹੋ ਰਹੀਆਂ ਆ ਇਸ ਸਾਲ ਦੇ ਵਿੱਚ ਬਹੁਤ ਜ਼ਿਆਦੇ ਹਾਦਸੇ ਹੋਏ ਜੀ ਇਸ ਕਰਕੇ ਉਹਨਾਂ ਨੂੰ ਸਮਝਾਉਣ ਦਾ ਚਰੀਆ ਇੱਕ ਸਿੰਗਿੰਗ ਹੀ ਆ ਜੀ ਤੇ ਜਿਹੜਾ ਸਿੱਧੂ ਮੂਸੇਵਾਲ ਸੀ ਉਹ ਜਿਹੜਾ ਨੌਜਵਾਨ ਪੀੜੀ ਤੋਂ ਬਹੁਤ ਜ਼ਿਆਦਾ ਸੌਂਦੀ ਸੀ ਇਸ ਕਰਕੇ ਉਸ ਦੀ 295 ਦੀ ਤਰਜ਼ ਨੂੰ ਮਤੇ ਨਜ਼ਰ ਰੱਖਦੇ ਹੋਏ ਜੀ ਮੈਂ ਇਹ ਟ੍ਰੈਫਿਕ ਰੂਲਾ ਦਾ ਜਿਹੜਾ Song ਆ ਜੀ ਇਹਨੂੰ ਜੋੜਿਆ ਤੇ ਤੋਰ ਕੇ ਫੇਰ 295 ਦੀ ਦਰਜ ਦੇ ਨਾਲ ਲੋਕਾਂ ਦੇ ਅੱਗੇ ਜਾਂ ਨਵੀਂ ਜਨਰੇਸ਼ਨ ਦੇ ਅੱਗੇ ਉਹਨੂੰ ਪੇਸ਼ ਕੀਤਾ ਜਿਸ ਦੇ ਨਾਲ ਜਿਹੜੀ ਨਵੀਂ ਜਨਰੇਸ਼ਨ ਵੱਲੋਂ ਜਾਂ ਪਬਲਿਕ ਵੱਲੋਂ ਮੈਨੂੰ ਬਹੁਤ ਜ਼ਿਆਦਾ ਹੰਗਾਰਾ ਮਿਲ ਰਿਹਾ ਜੀ ਲੋਕ ਕਾਫੀ ਜ਼ਿਆਦਾ ਇਸ ਸੌਗ ਨੂੰ ਸੁਣ ਰਹੇ ਨੇ ਤੇ ਇਸ ਤੇ ਅਮਲ ਵੀ ਕਰ ਰਹੇ ਨੇ ਤੇ ਜੇ ਆਪਾਂ ਗੱਲ ਕਰੀਏ ਸਿੱਧੂ ਮੂਸਵਾਲੇ ਦੇ ਕਿਹੜੇ ਗੀਤ ਨੂੰ ਲੈ ਕੇ ਜਿਹੜਾ ਹੈਗਾ ਤੁਸੀਂ ਟ੍ਰੈਫਿਕ ਦੇ ਉੱਪਰ ਕਾਇਆ ਹੈ ਜੀ ਫਰਕ 295 ਦੀ ਦਰ ਦਿੱਤੀ ਜੀ ਉਸ ਨੂੰ ਲੈ ਕੇ ਜੀ ਜਿਹੜੇ ਟਰੈਕ ਸੌਂਗ ਤੇ ਲੋਕਾਂ ਨੂੰ ਅਵੇਅਰ ਜਾਗਰੂਕ ਕਰਨ ਵਾਸਤੇ ਪਰ ਮੈਂ ਟਰੈਕ ਦਾ ਸੌਂਗ ਜਿਹਨਾਂ ਛੋੜ ਕੇ ਤੇ ਫਿਰ ਅਸੀਂ ਆਏ ਦੋ ਬੋਰ ਹੋ ਜਾਂਦੀ ਬਰੋਸ ਦੀ ਤੇ ਗੱਡੀ ਰੋਕ ਖੜੀ ਕਰੇਗਾ ਚਲਾਰ ਹੋਊਗਾ ਪੈਸਿਆਂ ਦਾ ਯਾਰਾਂ ਨੂੰ نقصان ਹੋਊਗਾ ਐਂਬੂਲੈਂਸ ਨੂੰ ਵੀ ਯਾਰੋ ਰਸਤਾ ਦਿਓ ਫਾਇਰ ਬ੍ਰਿਗੇਡ ਨੂੰ ਵੀ ਲੰਘਣ ਦਿਓ ਹੈਲਮਟ ਸਿਰ ਉਤੇ ਪਾ ਕੇ ਰੱਖੋ ਸੀਟ ਬੈਲਟਾਂ ਵੀ ਲਗਾ ਕੇ ਰੱਖੋ ਟ੍ਰੈਫਿਕ ਦੇ ਰੂਲ ਯਾਰੋ ਫਾਲੋ ਕਰ ਲਓ ਲਾਈਫ ਆਪਣੀ ਨੂੰ ਯਾਰੋ ਸੇਫ ਕਰ ਲਓ ਆਰ ਸੀ ਲਾਇਸੈਂਸ ਯਾਰੋ ਕੋਲ ਰੱਖਿਓ ਚੋਰੀ ਕਿਸੇ ਦਾ ਨਹੀਂ ਯਾਰੋ ਬਾਈਕ ਚੱਕੇਓ ਬੀਮਾ ਪਰ ਦੂਛਣੇ ਨਾ ਲੱਗਣ ਦਿਓ ਬੱਚਿਆਂ ਨੂੰ ਬਾਈਕ ਹੌਲੀ ਚਲਾਉਣ ਲਈ ਕਹੋ ਗੱਡੀ ਚਾਲੀ ਦੀ ਸਪੀਡ ਤੇ ਚਲਾਓ ਜੀ ਤੇ ਜੀ ਵਿੱਚ ਗੱਡੀ ਕਦੇ ਨਾ ਪਜਾਓ ਜੀਾਰੇ ਵਿੱਚ ਬੱਚੇ ਤੁਹਾਡੀ ਰੇਟ ਕਰੀ ਦੇ ਤੁਸੀਂ ਤੇਰੇ ਤੇ ਜੀ ਦਸੂ ਕਾਦੀ ਕਰ ਦੇ ਮੁਕਦੀ ਹੈ ਗੱਲ ਯਾਰੋ ਇਹ ਮਕਾਉਨੀਆਂ ਆਈ ਵਿੱਚ ਗੱਡੀ ਸਾਥ ਤੇ ਚਲਾਉਣੀ ਆ ਬੱਸਾਂ ਵਾਲੇ ਵੀਰਾਂ ਨੂੰ ਵੀ ਬੇਣਕੀ ਆ ਕਿ ਪਬਲਿਕ ਲੰਘਣ ਲਈ ਹੌਸਤਾ ਦਿਓ ਪੁਲਸ ਨੂੰ ਯਾਰੋ ਕਦੇ ਮਾਰਾ ਨਾ ਕਹੋ ਪਰਿਸ਼ਾਸ਼ਣੇ ਦਾ ਸਦਾ ਸਾਥ ਕੀ ਦਿਓ ਟ੍ਰੈਫਿਕ ਦੇ ਰੂਲ ਯਾਰੋ ਫਾਲੋ ਕਰ ਲੋ ਲਾਈਫ ਆਪਣੀ ਨੂੰ ਯਾਰੋ ਸੇਫ ਕਰ ਲੋ ਲਾਈਫ ਦਾ ਸੇਵ ਕਰ ਰਹੇ ਨੇ ਲੋਕਾ ਲਗਾਤਾਰ ਪਰਦੇ ਵੱਲ ਹੰਗਾਰਾ ਮਿਲ ਰਿਹਾ ਜੀ ਲੋਕ ਇਸ ਗੀਤ ਨੂੰ ਸੁਣ ਕੇ ਜਿਹੜਾ ਜਿਸ ਤਰ੍ਹਾਂ ਨਵੀਂ ਜਨਰੇਸ਼ਨਾਂ ਜਿਹਨਾਂ ਨੇ 10ਵੀਂ 10th ਕਲਾਸ ਕਰਕੇ ਜਾਂ 12th ਕਰਕੇ ਫਿਰ ਰੋਡ ਦੇ ਉੱਪਰ ਆਉਂਦੇ ਆ ਜੀ ਉਹਨਾਂ ਨੂੰ ਇਹਨਾਂ ਚੀਜ਼ਾਂ ਦਾ ਨਹੀਂ ਪਤਾ ਹੁੰਦਾ ਜੀ ਅਵੇਅਰਨੈਸ ਨਹੀਂ ਹੁੰਦੇ ਜੀ ਫਿਰ ਉਹ ਇਸ ਗੀਤ ਨੂੰ ਸੁਣ ਕੇ ਉਹਨਾਂ ਨੂੰ ਕੁਝ ਰੂਲਾਂ ਦਾ ਪਤਾ ਲੱਗ ਜੂਗਾ ਜੀ ਜੋ ਪੁਲਿਸ ਵੱਲੋਂ ਜਾਂ ਸਰਕਾਰ ਵੱਲੋਂ ਬਣਾਏ ਗਿਆ ਜੀ ਉਹ ਉਹਨਾਂ ਦੇ ਅਮਲ ਜ਼ਰੂਰ ਕਰਨਗੇ ਜੀ ਤੇ ਮੇਰੀ ਅਪੀਲ ਹੈ ਜਿੰਨੀ ਵੀ ਨਵੀਂ ਪੀੜ੍ਹੀ ਆ ਜੀ ਨੌਜਵਾਨ ਪੀੜ੍ਹੀ ਆ ਤੇ ਜਿਹੜੇ ਇਸ ਵੀਡੀਓ ਨੂੰ ਦੇਖ ਰਹੇ ਆ ਕਿਰਪਾ ਕਰਕੇ ਆਪਣੀ ਜਾਨ ਦੀ ਸੇਫਟੀ ਲਈ ਤੇ ਆਪਣੇ ਪਰਿਵਾਰ ਦੀ ਸੇਫਟੀ ਲਈ ਟ੍ਰੈਫਿਕ ਦੇ ਰੂਲਾਂ ਨੂੰ ਮੱਦੇ ਨਜ਼ਰ ਆਉਂਦੇ ਹੋਏ ਉਹਨਾਂ ਨੂੰ ਫੋਲੋ ਜ਼ਰੂਰ ਕਰੋ ਤੇ ਆ ਤਾਂ ਜੋ ਤੁਹਾਡੀ ਜ਼ਿੰਦਗੀ ਸੇਫ ਰਹ ਸਕੇ ਤੇ ਹੱਸਦੇ ਰਹੋ ਵਸਦੇ ਰਹੋ ਤੇ ਖੁਸ਼ ਰਹੋ